ਰਾਤ ਵੇਲੇ ਚੋਰਾਂ ਵੱਲੋਂ ਮਕਾਨ ਦੇ ਤਾਲੇ ਤੋੜ ਕੇ ਅੰਦਰ ਸਾਢੇ ਚਾਰ ਲੱਖ ਰੁਪਏ ਚੋਰੀ ਕੀਤੇ। ਫਿਲੌਰ, ਤਿੰਨ ਮਈ, ਬੀਤੀ ਰਾਤ ਅਕਲਪੁਰ ਰੋਡ ਫਿਲੌਰ ਵਿਖੇ ਇੱਕ ਘਰ ਚੋਂ ਸਾਢੇ ਚਾਰ ਲੱਖ ਰੁਪਏ ਨਗਦ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਇਸ ਸਬੰਧ ਵਿੱਚ ਬੀਬੀ ਬਲਜਿੰਦਰ ਕੌਰ ਪਤਨੀ ਮਨਜੀਤ ਸਿੰਘ ਨੇ ਦੱਸਿਆ ਕਿ ਉਹ ਕਿਰਾਏ ਦੇ ਮਕਾਨ ਤੇ ਰਹਿ ਰਹੇ ਸਨ। ਬੀਤੀ ਰਾਤ ਉਹਨਾਂ ਨੂੰ ਕਿਸੇ ਪਾਰਟੀ ਤੇ ਜਾਣਾ ਪਿਆ। ਮੈਂ ਘਰ ਨੂੰ ਜਿੰਦਰੇ ਲਗਾ ਕੇ ਚਲੀ ਗਈ। ਸਵੇਰੇ ਆ ਕੇ ਦੇਖਿਆ ਤਾਂ ਘਰ ਦੇ ਜਿੰਦਰੇ ਟੁੱਟੇ ਪਏ ਸਨ। ਅੰਦਰੋਂ ਕਮਰੇ ਦੇ ਜਿੰਦਰੇ ਟੁੱਟੇ ਦੇਖ ਕੇ ਪੇਟੀ ਵਿੱਚੋਂ ਸਾਢੇ ਚਾਰ ਲੱਖ ਰੁਪਏ ਨਕਦੀ ਚੋਰ ਲੈ ਗਏ। ਇਹ ਵੀ ਦੱਸਿਆ ਕਿ ਉਸਨੇ ਇਹ ਪੈਸੇ ਪਲਾਂਟ ਲੈਣ ਲਈ ਘਰ ਵਿੱਚ ਰੱਖੇ ਹੋਏ ਸਨ। ਬਲਜਿੰਦਰ ਕੌਰ ਨੇ ਨਗਰ ਕੌਂਸਲ ਫਿਲੌਰ ਦੇ ਪ੍ਰਧਾਨ ਮਹਿੰਦਰਪਾਲ ਅਤੇ ਦਰਸ਼ਨ ਸਿੰਘ ਸਹਿਬੀ ਕਾਰਖਾਨੇਦਾਰ ਨੂੰ ਸਾਰੀ ਹਕੀਕਤ ਦੱਸੀ। ਫਿਲੌਰ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਥਾਣੇਦਾਰ ਜਸਵਿੰਦਰ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪੁੱਜੇ ਅਤੇ ਪਰਿਵਾਰਕ ਮੈਂਬਰਾਂ ਤੋਂ ਜਾਣਕਾਰੀ ਲਈ ਅਤੇ ਸੀਸੀਟੀਵੀ ਕੈਮਰਿਆਂ ਚੈੱਕ ਕੀਤੇ ਜਾ ਰਹੇ ਹਨ। ਕਿਹਾ ਕਿ ਚੋਰਾਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਨਗਰ ਕੌਂਸਲ ਪ੍ਰਧਾਨ ਮਹਿੰਦਰਪਾਲ ਮੌਕੇ ਤੇ ਪੁੱਜੇ, ਦੱਸਿਆ ਕਿ ਰਾਤ ਵੇਲੇ ਸੀਸੀਟੀਵੀ ਕੈਮਰੇ ਦੀਆਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੱਸਿਆ ਕਿ ਚਾਰ ਪੰਜ ਦੇ ਕਰੀਬ ਅਣਪਛਾਤੇ ਵਿਅਕਤੀਆਂ ਵੱਲੋਂ, ਜਿਨ੍ਹਾਂ ਦੇ ਮੂੰਹ ਬੰਨੇ ਹਨ ਅਤੇ ਕਾਲੇ ਰੰਗ ਦੇ ਵਸਤਰ ਪਾਏ, ਕੋਈ ਘੁੰਮਦੇ ਨਜ਼ਰ ਆਏ ਹੋਏ ਹਨ ਅਤੇ ਇਸ ਸਬੰਧ ਵਿੱਚ ਪੁਲਿਸ ਜਾਂਚ ਕਰ ਰਹੀ ਹੈ। ਇਹ ਵੀ ਮੰਗ ਕੀਤੀ ਕਿ ਰਾਤ ਵੇਲੇ ਪੁਲਿਸ ਗਸ਼ਤ ਵਧਾਈ ਜਾਵੇ ਅਤੇ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੈਮਰਾਮੈਨ ਪਵਨ ਪਨੋਟ ਨਾਲ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਰਾਤੀ ਕੋਈ ਜਨਮ ਦਿਨ ਸੀ ਬੱਚੇ ਦਾ।
ਆ ਕੈਮਰੇ ਲੱਗੇ ਆ ਤੁਹਾਡੇ?
ਹਾਂਜੀ, ਕੈਮਰੇ ਭਾਈ ਡੀਵੀਡੀ ਹੈਗਾ, ਚੱਲਦੇ ਨੇ। ਆਹ ਦੂਜੇ ਕੈਮਰੇ ਚੱਲਦੇ ਇੱਧਰ ਆਹ ਨਾਲ ਦਾ।
ਆਹ ਕਿਹਦਾ ਕੈਮਰਾ ਲੱਗਾ? ਆਹ
ਆਹ ਕੈਮਰਾ ਚੱਲਦਾ।
ਚੱਲਦਾ।
ਕੈਮਰੇ ਲੱਗੇ ਆ।
ਬੰਦ ਆ ਜੀ।
ਚਲੋ ਪਤਾ ਸਾਡੇ ਕੋਲ ਪੈਸੇ ਪਏ ਘਰ ਦੇ ਵਿੱਚ। ਉਹਦਾ ਜਿਹੜਾ ਲੈਫਟ
ਮੁੜ ਕੇ
ਇੱਥੇ ਕੌਣ ਕੌਣ ਰਹਿੰਦਾ?
ਬਹਿ ਕੇ ਦੱਸੋ ਸਾਰੀ ਗੱਲ। ਅਜੇ ਤੇਈ ਤਰੀਕ ਨੂੰ ਜੀ ਆ ਸਟੇਟ ਬੈਂਕ ਦੇ ਨਾਲ ਕੋਠੀ ਆ, ਤੇਈ ਤਰੀਕ ਨੂੰ ਸਾਡੀ ਕੋਠੀ ਆ। ਮੈਂ ਲਵੋ ਜੀ ਦਾ ਪ੍ਰਧਾਨ ਆ ਮੁੰਡੇ ਦਾ। ਸਾਡੇ ਘਰ ਵੀ ਇੱਕ ਵਜੇ ਤੋਂ
ਉਹ ਵੀ ਚੰਗਾ ਤੋੜਿਆ।
ਬਲਜਿੰਦਰ ਕੌਰ ਮੇਰਾ ਨਾਮ ਵੀਰ ਜੀ। ਰਾਤੀ ਚੋਰੀ ਹੋ ਗਈ, ਸਾਢੇ ਚਾਰ ਲੱਖ ਰੁਪਈਆ ਪਿਆ ਸੀਗਾ ਘਰੇ, ਲਿਆਂਦਾ ਸੀ ਕਢਾ ਕੇ ਕੱਲ੍ਹ ਹੀ।
ਹਾਂਜੀ।
ਚੋਰੀ ਹੋ ਗਿਆ ਰਾਤੀ।
ਕਿੱਥੋਂ ਲਿਆ ਚਾਰ ਲੱਖ ਇੰਨਾ ਤੁਸੀਂ? ਇੰਨਾ ਕੈਸ਼ ਕਿੱਦਾਂ ਘਰ ਰੱਖਿਆ?
ਭਾਜੀ ਘਰ ਵੇਚਿਆ ਸੀਗਾ।
ਓਕੇ।
ਹਾਂਜੀ।
ਤੇ ਤੁਹਾਨੂੰ ਪਤਾ ਨਹੀਂ ਤੁਸੀਂ ਕਿੱਥੇ ਸੀਗੇ?
ਅਸੀਂ ਰਾਤੀ ਅ, ਸਰ ਮੇਰੀ ਇੱਕ ਨੂੰਹ ਬਣੀ ਆ ਤੇ ਬੇਟੀ ਦਾ ਜਨਮ ਦਿਨ ਸੀਗਾ ਤੇ ਜਨਮ ਦਿਨ ਤੇ ਚਲੇ ਗਏ ਸੀ ਅਸੀਂ ਰਾਤੀ।
ਅੱਛਾ।
ਹਾਂਜੀ।
ਤੇ ਹੋਰ ਕੀ ਕੀ ਸਮਾਨ ਚੋਰੀ ਹੋਇਆ?
ਹਾਲ ਦੀ ਘੜੀ ਤੇ ਇਹੀ ਵੇਖਿਆ ਸੀ, ਬਾਕੀ ਫੁੱਲ ਫਲਾਈਆ ਨਹੀਂ ਕੀਤਾ ਗਾ।
ਇੱਥੇ ਕਿਰਾਏ ਤੇ ਰਹਿੰਦੇ ਤੁਸੀਂ?
ਹਾਂਜੀ।
ਕਿਰਾਏ ਤੇ। ਕਿੰਨੇ ਜਣੇ ਘਰ ਦੇ ਮੈਂਬਰ ਗਏ ਸੀਗੇ?
ਦੋ ਬੇਟੀਆਂ ਮੈਂ।
ਹਾਂਜੀ, ਤੁਸੀਂ ਹੈ ਨਹੀਂ ਸੀ ਘਰ ਨੂੰ?
ਹਾਂਜੀ। ਹਾਂਜੀ।
ਹੂੰ, ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਅਸੀਂ ਆਏ, ਸਵੇਰੇ ਆਈ ਹਾਂ ਮੈਂ ਸਾਢੇ ਕੁ ਸੱਤ ਵਜੇ।
ਹੂੰ ਹੂੰ
ਆ ਕੇ ਦੇਖਿਆ ਤਾਂ ਅੰਦਰੋਂ ਕੁੰਡਾ ਲੱਗਾ ਸੀ, ਬਾਹਰੋਂ ਲੋਕ ਲਾ ਕੇ ਗਏ ਸੀ। ਅਸੀਂ ਲੋਕ ਲੱਗਾ ਸੀਗਾ, ਗੇਟ ਟੱਪ ਕੇ ਆ ਗਏ।
ਹੂੰ ਹੂੰ
ਹਾਂਜੀ, ਗੇਟ ਟੱਪ ਕੇ ਅੰਦਰੋਂ ਕੁੰਡਾ ਲਾ ਲਿਆ।
ਹੂੰ
ਕੁੰਡਾ ਲਾ ਕੇ ਅੰਦਰੋਂ ਫਿਰ ਉਹਨਾਂ ਨੇ ਤਸੱਲੀ ਨਾਲ ਆਪਣਾ ਫੁੱਲ ਫਲਾਈਆ ਕੀਤਾ, ਜੋ ਵੀ ਕੀਤਾ ਉਹਨਾਂ ਨੇ।
ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ, ਗੁ- ਬੇਟੀ ਗਈ ਆ।
ਬੀਤੀ ਰਾਤ ਵੀ ਇੱਥੇ ਮੇਰੇ ਵਾਰਡ ਦੇ ਵਿੱਚ ਇੱਕ ਚੋਰੀ ਹੋਈ ਆ, ਜਿਨ੍ਹਾਂ ਨੇ ਮਕਾਨ ਲੈਣ ਵਾਸਤੇ ਚਾਰ ਲੱਖ ਰੁਪਈਆ ਬੈਂਕ ਚੋਂ ਲਿਆ ਕੇ ਕਢਾ ਕੇ ਰੱਖਿਆ ਸੀ ਤੇ ਸਵੇਰੇ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਘਰ ਚੋਰੀ ਹੋਈ ਆ। ਆ ਪਿਛਲੇ ਹਫਤੇ ਸਾਡੇ ਸੈਂਬੀ ਸਾਹਿਬ ਆ ਕੰਡੇ ਦੇ ਕੋਲ ਵੀ ਇੱਕ ਚੋਰੀ ਹੋਈ ਆ। ਤੇ ਮੈਂ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਬੇਨਤੀ ਕਰਦਾ ਕਿ ਰਾਤ ਦੇ ਪਹਿਰੇ ਨੂੰ ਸਖਤ ਕੀਤਾ ਜਾਵੇ ਤਾਂ ਕਿ ਜਿਹੜਾ ਚੋਰਾਂ ਨੂੰ ਜਿਹੜੀ ਆ ਨੱਥ ਪਾਈ ਜਾ ਸਕੇ।
ਇੱਕ ਵੀਡੀਓ ਵੀ ਇੱਕ ਵੀਡੀਓ ਵਾਇਰਲ ਹੋ ਰਹੀ, ਉਹ 'ਚ ਕਾਫੀ ਬੰਦੇ ਨਿੱਕਰਾਂ ਪਾ ਕੇ ਘੁੰਮ ਰਹੇ।
ਲੋਕ ਇਹ ਤਾਂ ਆਪਾਂ- ਅਸੀਂ ਇਹਦੇ ਬਾਰੇ ਪੁਲਿਸ ਨੂੰ ਦੱਸਿਆ ਵੀ ਆ ਕਿ ਆਹ ਹਾਲਾਤ ਦੇ ਵਿੱਚ ਬੰਦੇ ਘੁੰਮ ਰਹੇ ਆ ਤੇ ਪੁਲਿਸ ਨੂੰ ਥੋੜਾ ਚੌਕਸ ਹੋਣਾ ਚਾਹੀਦਾ ਤੇ ਸਰਕਾਰ।
ਹੂੰ ਹੂੰ ਕਿੰਨੇ ਕੁ ਦੀ ਚੋਰੀ ਹੋ ਗਈ ਦੱਸਿਆ?
ਇਹ ਚਾਰ ਲੱਖ ਰੁਪਈਆ ਕਹਿੰਦੇ ਲੈ ਗਏ ਜੀ ਸਾਡੇ ਘਰੋਂ। ਹਾਂ।
ਮੌਕੇ 'ਤੇ ਮੈਂ ਆਇਆ, ਦੇਖ ਰਿਹਾ, ਕੈਮਰੇ ਚੈੱਕ ਕਰ ਰਿਹਾ।
ਹਾਂਜੀ।
ਇੱਕੋ ਬੰਦਾ ਇਹਨਾਂ ਦੇ ਅੰਦਰ ਐਂਟਰੀ ਕਰਦਾ ਦਿਖਾਈ ਦਿੰਦਾ, ਇੱਕ ਕੈਮਰੇ 'ਚ ਆਇਆ ਥੋੜ੍ਹਾ ਜਿਹਾ, ਤਾਂ ਉਹਦੇ 'ਚ ਚੈੱਕ ਕਰਦੇ ਹਾਂ, ਬਾਕੀ ਜਿਹੜਾ ਵੀ ਕੋਈ ਸਾਹਮਣੇ ਆਇਆ ਤਾਂ ਉਹਦੇ ਮੁਕੱਦਮਾ ਦਰਜ।
ਹਾਂਜੀ। ਕਿੰਨ ਪਰਿਵਾਰ ਨੇ ਕਿੰਨੇ ਕੁ ਦੀ ਦੱਸੀ ਚੋਰੀ ਹੋ ਗਈ?
ਸਾਢੇ ਚਾਰ ਲੱਖ ਰੁਪਈਆ ਕਹਿੰਦੇ ਅਸੀਂ ਬੈਂਕ 'ਚੋਂ ਕਢਾ ਕੇ ਲਿਆਏ ਸੀਗੇ, ਤਾਂ ਸਾਢੇ ਚਾਰ ਲੱਖ ਰੁਪਈਆ ਕਹਿੰਦਾ ਸਾਡਾ ਗਿਆ।
ਹਾਂ। ਹੂੰ ਹੂੰ ਪਰਿਵਾਰ ਪਰਿਵਾਰ ਘਰ ਹੈ ਨਹੀਂ ਸੀ?
ਮੈਂ ਹੋਰ ਕੋਈ ਘਰ ਹੈ ਨਹੀਂ ਸੀ ਰਾਤ ਨੂੰ ਇਹ ਕਿਤੇ।
ਹਾਂ, ਕੋਈ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ?
ਹਾਂਜੀ, ਸੀ ਸੀ ਟੀ ਵੀ ਕੈਮਰੇ ਚੈੱਕ ਕਰ ਰਹੇ ਹਾਂ।
ਹਾਂ।
ਉਹਦੇ ਇੱਕ ਕੈਮਰੇ 'ਚ ਥੋੜ੍ਹਾ ਜਿਹਾ ਆਉਂਦੀ ਆ, ਪਰ ਪਛਾਣ ਨਹੀਂ ਹੁੰਦਾ।
ਹਾਂ।
ਬਾਕੀ ਅਸੀਂ ਹੋਰ ਆਲੇ ਦੁਆਲੇ ਕੈਮਰੇ ਚੈੱਕ ਕਰ ਰਹੇ ਹਾਂ।
ਕੀ ਕਾਰਵਾਈ?
ਕਾਰਵਾਈ ਜੋ ਬਣਦੀ ਕਾਰਵਾਈ ਕਰਾਂਗੇ।